ਆਪਣੇ ਘਰੇ ਸੂਈਆਂ ਵੀ ਹੈ ਜੀ।
ਲੋ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਲੇਵਾ ਕਰਮਾਂ ਵਾਲੇ ਦਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਦੇਖ ਜੱਜਮੈਂਟ ਕਰ ਸਕਦੇ ਹੋ ਲੇਵੇ ਤੋਂ। ਲਓ ਜੀ, ਲਿਆ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਕਾਤਰੋਂ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਸੰਗਰੂਰ। ਬਾਈ ਕੋਲ ਦੋ ਤਾਜ਼ੀਆਂ ਸੂਈਆਂ ਤੇ ਇੱਕ ਗਾਂ ਗੱਭਣ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਂ ਗੁਰਤੇਜ ਸਿੰਘ ਜੀ, ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ ਜੀ।
ਠੀਕ ਆ, ਘਰ ਆਪਣਾ ਖੇਤਾਂ 'ਚ ਹੈ ਨਾ?
ਘਰ ਖੇਤਾਂ 'ਚ ਅਲੀਪੁਰ ਰਾਹ ਤੇ ਘਰ ਆ, ਗ੍ਰਿਡ ਦੇ ਸਾਹਮਣੇ ਜਮਾ ਜੀ, ਬਿਜਲੀ ਗ੍ਰਿਡ ਦੇ।
ਠੀਕ ਆ। ਹਾਂਜੀ ਬਾਈ, ਪਹਿਲੀ ਵੈੜ ਦੀ ਜਾਣਕਾਰੀ ਦਿਓ।
ਵੀਰ ਜੀ ਇਹ ਪਲੂਣ ਬੱਸੀ ਆ, ਛੇ ਦੰਦ ਆ ਗਈ, ਤੜਕੇ ਸੂਈ ਆ ਮਨ ਦੋ ਕੁ ਵਜੇ, ਤੇ ਧਾਰਾਂ ਕੱਢਤੀਆਂ ਸੀ ਤਿੰਨ ਕੁ ਵਜੇ ਇਹਦੀਆਂ।
ਹਾਂਜੀ। ਹਾਂਜੀ। ਹਾਂਜੀ।
ਤੇ ਮਨ ਦੁੱਧ ਹੈ ਕਿ ਬੋਲਾ ਹੈਗਾ ਮਨ ਚਾਰ ਪੰਜ ਲੀਟਰ ਹੀ ਹੋਣੇ ਇਹਦੇ ਥੱਲੇ।
ਠੀਕ ਆ।
ਇੱਕ ਡਾਂਗੀ ਚੋਈ ਆ ਮਨ ਆਪਾਂ ਨੇ, ਤੜਕੇ ਤਿੰਨ ਕੁ ਵਜੇ ਚੋਈ ਆ ਜੀ।
ਠੀਕ ਆ, ਬੱਚਾ ਕੀ ਬਈ ਇਹਦੇ?
ਮਗਰ ਬੱਸਾ ਜੀ।
ਮਗਰ ਭਰਾ ਬੱਸਾ, ਠੀਕ ਆ।
ਬੱਸਾ ਹਾਂਜੀ। ਜੇਰ ਜੂਰ ਦੀ ਵੀਡੀਓ ਹੈਗੀ ਫੁੱਲ ਜੀ ਆਪਣੀ, ਜੇਰ ਪਈ ਵੀ ਅੰਦਰ ਇਹਦੀ ਬੱਠਲ ਚ ਪਈ ਆ।
ਠੀਕ ਆ। ਲੋ ਭਰਾ, ਪਲੂਣ ਬੱਸੀ ਸੂਈ ਵੀ ਆ, ਤੋਰ ਦੋ ਭਰਾ। ਲੋ ਜੀ, ਚੈੱਕ ਕਰ ਸਕਦੇ ਹੋ।
ਠੰਡੀ ਸੀਲ ਆਈ ਪੂਰੀ।
ਲੇਵਾ ਲੂਵਾ ਕਰਮਾਂ ਵਾਲੀ ਦਾ। ਲੋ ਜੀ, ਲੋ ਜੀ, ਤੋਰਾ ਤਾਰਾ ਕਰਮਾਂ ਵਾਲੀ ਦਾ ਚੈੱਕ ਕਰ ਸਕਦੇ ਹੋ। ਪਲੂਣ ਬੱਚੀ ਐਸ ਪੀ ਐਚ ਐਫ। ਠੀਕ ਹੈ ਜੀ। ਲੋ ਜੀ, ਕੱਦ ਬੈਠ ਸੁੱਕਣਾ ਸੋਹਣਾ। ਲੋ ਜੀ, ਥਣ ਥੁਣ ਵੀ ਬਹੁਤ ਸੋਹਣਾ ਲੱਗਾ, ਮੋਟਾ ਮੋਟਾ ਲਾਲ ਲਾਲ। ਠੀਕ ਹੈ ਨਾ। ਲੋ ਜੀ,
ਪੂਰੀ ਠੰਡੀ ਸੀਲ ਆ, ਕਰਮ ਨੇ ਜਮੀ ਨੀ ਔਲ ਕੀਤੀ ਹੈਗੀ ਜੀ।
ਠੀਕ ਹੈ ਜੀ, ਠੀਕ ਹੈ। ਲੋ ਜੀ, ਚੈੱਕ ਕਰ ਸਕਦੇ ਹੋ ਇੱਧਰਲੀ ਸਾਈਡ ਵੀ। ਲੋ ਜੀ, ਮਗਰ ਹੈਗਾ ਬੱਸਾ, ਬੱਸੇ ਦਾ ਨਾੜੂਆ ਵੀ ਨਾਲ ਹੀ ਭਰਾ ਹਨਾ ਰਾਤ।
ਹਾਂਜੀ ਆ ਵੀਡੀਓ ਹੈਗੀ ਸੂਈ ਵੀ ਦੀ।
ਠੀਕ ਹੈ ਜੀ, ਠੀਕ ਆ। ਜੇਰ ਜੂਰ ਦੀ ਵੀ ਹੈਗੀ ਵੀਰੇ ਹਨਾ?
ਜੇਰ ਦੀ ਹਰ ਰੁਪਈਆ ਜੇਰ ਅੰਦਰ ਪਈ ਆ ਬੱਠਲ ਚ ਜੀ।
ਠੀਕ ਆ। ਰੇਟ ਭਰਾ ਦਾ ਜਾਇਜ਼ ਆ ਖਿੱਚ ਕੇ ਜੀ।
ਰੇਟ ਇਹਦਾ ਤਿਹੱਤਰ ਹਜ਼ਾਰ ਜੀ।
ਠੀਕ ਆ।
ਬਸ ਬਸ ਛੋਟ ਛੱਪਾ ਕਰ ਦਾਂਗੇ ਜੀ, ਜਮਾਂ ਜਾਈ ਆ ਬਸ, ਛੋਟ ਛੱਪਾ ਹੋ ਜੂ ਜੀ।
ਕਿ- ਕਿੰਨੇ ਕੀ ਦੇ ਦੋਗੇ ਹੋਰ? ਸਹੀ। ਠੀਕ ਆ, ਰੇਟ ਜਮਾ ਸਹੀ ਕਾ। ਠੀਕ ਆ। ਤੇ ਠੀਕ ਆ,
ਚਾਹੇ ਪਹੁੰਚ ਕਰਾ ਲਿਆ ਅਗਲਾ ਜੀ। ਠੰਡੀ ਸੀਲ ਆਈ ਪੂਰੀ, ਧਾਰਾ ਮਾਰ ਕੇ ਦਿਖਾ ਦਿੰਨੇ ਆਂਗੇ।
ਮਾਰ ਦੋ, ਮਾਰ ਦੋ ਵੀਰੇ, ਮਾਰ ਦੋ, ਛੱਡ ਲਓ ਬੱਚਾ, ਕੋਈ ਗੱਲ ਨਹੀਂ।
ਆ ਫਤਿਹ,
ਲਓ ਜੀ,
ਚਾਹੇ ਨਿਆਣਾ ਪਾਓ ਚਾਹੇ ਨਾ ਪਾਓ ਜੀ, ਆਪਾਂ ਨਿਆਣਾ ਪਾ ਕੇ ਦਿਖਾਈ ਦਿੰਨੇ ਆ ਅਗਲੇ।
ਠੀਕ ਆ, ਪਾਲੋ ਪਾਲੋ, ਕੋਈ ਗੱਲ ਨੀ। ਪਾਉਣਾ ਪਾ ਲੈ, ਨਹੀਂ ਪਾਉਣਾ ਨਾ ਪਾਵੇ ਅਗਲਾ।
ਤੇ ਠੰਡੀ ਸੀਲ ਆ, ਰਾਤ ਵੀ ਪਾ ਲਿਆ ਸੀ ਤੜਕੇ ਹੀ।
ਠੀਕ ਆ, ਨਹੀਂ ਪਾ ਹੀ ਲਵੇ। ਠੀਕ ਆ, ਚੱਲ ਸੇਫਟੀ ਆ ਨਾਲੇ। ਲਓ ਜੀ, ਲਓ ਭਰਾ, ਬਹੁਤ ਸੋਹਣੀ ਧਾਰਾ। ਬਸ ਠੀਕ ਆ ਭਰਾ। ਲਓ ਜੀ, ਲਓ ਜੀ, ਠੀਕ ਆ ਵੀਰੇ।
ਪੂਰੀ ਮੋਟੀ ਧਾਰ ਆ ਜੀ,
ਓਕੇ ਓਕੇ, ਠੀਕ ਆ।
ਥਾਂ ਥੂੰ ਪੂਰਾ ਵਧੀਆ ਕੱਢਣ ਵਾਲੇ ਪਲੂਣ ਬੱਸੀ ਆ ਜੀ।
ਹਾਂਜੀ ਹਾਂਜੀ, ਹਾਲੇ ਤਾਂ ਵਧੂਗੀ ਕਰਮ ਵਾਲੀ।
ਹਾਂ ਹਾਂ ਵਧੂਗੀ, ਥਾਂ ਥੂੰ ਵਧੀਆ ਕੱਢਣਾ ਵਿਚਾਰੀ ਨੇ।
ਹਾਂ, ਬਾਕੀ ਖੁਰਾਕ ਦੇ ਸਿਰ ਤੇ ਭਰਾ ਹਨਾ।
ਹਾਂਜੀ ਹਾਂ, ਬਾਕੀ ਖਰਾਕ ਦਾ ਜਿੰਨਾ ਕੁ ਪਾਲੂ ਵਾਲਾ ਨਾ ਕੱਢ ਲੂਗਾ ਜੀ।
ਲਓ ਭਰਾ, ਠੀਕ ਆ, ਬਾਈ ਜੀ ਨਾਲ ਜ਼ਰੂਰ ਕਨੈਕਟ ਹੋ। ਇਹ ਹੈ ਜੀ ਇੱਕ ਨੰਬਰ ਬੱਸੀ, ਠੀਕ ਹੈ ਨਾ। ਤੇ
ਦੁੱਧ ਵੀ ਕੱਢ ਦੂ ਪੰਦਰਾਂ ਅਠਾਰਾਂ ਲੀਟਰ ਆਉਣਾ ਖੁੱਲਾ ਜਿਹਾ ਜੀ ਹਨਾ,
ਹਾਂਜੀ ਹਾਂਜੀ, ਬਾਕੀ ਜਾਤ ਵਾਲੀ ਹੈ ਬਾਈ।
ਜਾਤ ਵਾਲੀ ਬੱਸੀ ਹੈ ਜੀ।
ਠੀਕ ਆ, ਠੀਕ ਆ। ਲਓ ਭਰਾ, ਚੈੱਕ ਕਰ ਸਕਦੇ ਹੋ ਚੰਗੀ ਤਰ੍ਹਾਂ। ਹਾਂਜੀ ਬਾਈ, ਦੂਜੀ ਵੈੜ ਦੀ ਜਾਣਕਾਰੀ ਦੇ ਵੀਰੇ।
ਇਹ ਦੂਜੇ ਸੂਏ ਸੂਈ ਵੀ ਹੈ ਜੀ, ਇਹਨੂੰ ਹੋ ਗਏ ਦੋ ਦਿਨ ਸੂਈ ਨੂੰ ਜੀ।
ਹਾਂਜੀ, ਠੀਕ ਆ,
ਥੱਲੇ ਪੰਦਰਾਂ ਲੀਟਰ ਤੋਂ ਖੁੱਲਾ ਡੁੱਲਾ ਜੀ, ਤੇ ਚਾਰ ਡੰਗ ਚੋਲੇ ਅਗਲਾ ਮਗਰ ਇਹਦੀ ਬੱਸਾ ਜੀ।
ਠੀਕ ਆ। ਇਹਦੀ ਮਗਰ ਬੱਸਾ।
ਹਾਂ, ਇਹ ਵੀ ਠੰਡੀ ਸੀਲ ਆਈ ਪੂਰੀ।
ਇਹ ਕਿਹੜੀ ਨਸਲ ਚ ਆ ਗਈ?
ਇਹ ਗਰਲੈਂਡੋ ਜੀ ਚ ਆ ਗਈ ਜੀ।
ਠੀਕ ਆ, ਓਕੇ ਓਕੇ, ਗਰਲੈਂਡੋ, ਠੀਕ ਹੈ ਨਾ।
ਹੂੰ ਠੰਡੀ ਸੀਲ ਆ ਪੂਰੀ।
ਲਓ ਜੀ, ਠੀਕ ਆ, ਓਕੇ ਓਕੇ। ਲਓ ਜੀ, ਤੋਰ ਦੋ ਭਰਾ ਨੂੰ।
ਤੋਰਦੀ ਇਹਨੂੰ ਵੀ
ਮਗਰ ਇਹਦੀ ਬੱਸਾ, ਤਾਜੀ ਸੂਈ ਵੀ ਭਰਾ। ਇਹਦੀ ਵੀ ਜੇ ਜੇਰ ਜੂਰ ਦੀ ਵੀਡੀਓ ਹੈਗੀ ਭਰਾ।
ਜੀ ਯਾਰ ਸਾਰਾ ਕੁਝ ਫੁੱਲ ਵੀਡੀਓ ਹੈਗੀ ਹੈ ਜੀ ਇਹਦੀ ਵੀ, ਆਪਣੇ ਘਰੇ ਸੂਈਆਂ ਵੀ ਹੈ ਜੀ।
ਠੀਕ ਆ। ਲਓ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਾ, ਲੇਵਾ ਕਰਮਾਂ ਵਾਲੇ ਦਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਦੇਖ ਜੱਜਮੈਂਟ ਕਰ ਸਕਦੇ ਹੋ ਲੇਵੇ ਤੋਂ। ਲਓ ਜੀ, ਲਿਆ ਭਰਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਇੱਕ ਵਾਰ ਬਾਈ ਹੋਰ ਦੇ ਦੇ ਇਧਰ ਨੂੰ ਗੇੜਾ ਯਾਰ, ਉਹ ਤੇਜ਼ੀ ਜਿਹੀ ਚਲੀ ਗਈ ਬੈਠ ਕੇ ਆ ਜਾ।
ਆ ਜਾ ਪੁੱਤ, ਆਹ ਅੰਦਰ ਨੂੰ ਜਾਣ ਦੀ ਕਾਹੀ ਕਰਦੇ ਆ ਪੁੱਛ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਲਓ, ਚੈੱਕ ਕਰ ਸਕਦੇ ਹੋ ਬਾਈ ਲੇਵੇ ਦਾ ਤੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ, ਲੰਮਾ ਹੱਥੀ ਚ ਬਾਈ ਵਾਲਾ। ਲਓ ਜੀ, ਤੋਰਾ ਆਪਾਂ ਤੁਹਾਨੂੰ ਫੇਰ ਦਿਖਾਦਾ ਬਾਈ ਦਾ, ਠੀਕ ਹੈ ਨਾ। ਲਓ ਜੀ,
ਜਿੱਥੋਂ ਹੀ ਆਈ ਆ ਪਹਿਲਾਂ ਵੀਹ ਲੀਟਰ ਦੀ ਗਾਰੰਟੀ ਦਿੱਤੀ ਅਗਲੇ ਨੇ ਜੀ, ਇਹ ਆਪਣੇ ਗੁਆਂਢ ਚੋਂ ਆਈ ਆ ਪਿੰਡੋਂ ਜੀ।
ਠੀਕ ਆ, ਠੀਕ ਆ, ਠੀਕ ਆ। ਲਓ ਭਰਾ, ਲੇਵੇ ਦਾ ਤੁਸੀਂ ਅੰਦਾਜ਼ਾ ਖੁਦ ਲਾ ਸਕਦੇ ਹੋ ਤੇ ਸੋਹਣਾ ਕੱਦ ਆ ਕਰਮਾਂ ਵਾਲੀ ਜਾਂ ਤੇ ਨਾਲੇ ਥਣ ਤੁਹਾਨੂੰ ਬਹੁਤ ਸੋਹਣਾ। ਲਓ ਜੀ, ਚੰਗੀ ਪਲੀ ਪਲੋਸੀ।
ਇਹ ਧਾਰਾਂ ਦਿਖਾ ਦਿੰਦੇ ਆ ਮਾਰ ਕੇ ਜੀ ਆਪਾਂ।
ਹਾਂਜੀ, ਧਾਰਾ ਮਾਰ ਦਿਓ ਜੀ,
ਹੋ ਪੁੱਤ ਇੱਧਰ, ਹੋ ਇੱਧਰ।
ਪਾਲੋ ਨੇਣਾ ਨੂਣਾ। ਲਓ ਜੀ, ਬਾਕੀ ਬਾਈ ਕਹਿੰਦਾ ਬਸ ਧਾਰਾਂ ਵੀ ਮਾਰ ਕੇ ਦਿਖਾਣੇ ਆ ਬੱਚਾ ਛੱਡ ਕੇ। ਕੋਈ ਗੱਲ ਨਹੀਂ, ਕੋਈ ਗੱਲ ਨੀ, ਹੌਲੀ ਟਕਿਆ ਨਾ ਛੱਡ ਲਓ। ਲਓ ਜੀ, ਕੋਈ ਆਪਾਂ ਸਕਿਪ ਨਹੀਂ ਕਰੀ ਵੀਡੀਓ, ਠੀਕ ਹੈ ਨਾ ਜੀ। ਲਓ ਜੀ,
ਤੇ ਪੈਰ ਵੀ ਨਹੀਂ ਚੱਕਦੀ ਹੈਗੀਆਂ ਵਿਚਾਰੀਆਂ ਦੋਨੇ, ਪੂਰੀਆਂ ਠੰਡੀਆਂ ਸੀਲ ਨੇ
ਠੀਕ ਹੈ ਜੀ, ਠੀਕ ਹੈ। ਲਓ ਜੀ, ਠੀਕ ਹੈ ਬਾਈ।
ਜੀ। ਧਾਰ ਪੂਰੀ ਫੁੱਲ ਮੋਟੀ ਹੈ ਜੀ,
ਹਾਂਜੀ ਹਾਂਜੀ, ਲਓ ਜੀ, ਬਹੁਤ ਸੋਹਣਾ। ਠੀਕ ਹੈ ਵੀਰੇ,
ਕੋਈ ਸਰਲਾ ਸੱਪਾ ਨਹੀਂ, ਕੋਈ ਨਾੜ ਨਹੀਂ, ਕੋਈ ਕੁਛ ਨਹੀਂ ਹੈਗਾ, ਸਾਨੂੰ ਫੁੱਲ ਗਾਰੰਟੀ ਹੈ ਜੀ ਆਪਣੀ।
ਠੀਕ ਆ, ਠੀਕ ਆ,
ਬੱਚਾ ਅਗਲਾ ਉਹ ਭਕਾਈ ਕਰਕੇ ਮੁੜੂ, ਉਹ ਕੰਮ ਹੀ ਨਹੀਂ ਹੈਗਾ ਜੀ ਆਪਣਾ।
ਠੀਕ ਆ, ਠੀਕ ਆ। ਸਹੀ ਗੱਲ ਆ, ਪਕਾਈ ਕਰਨ ਵਾਲਾ ਟਾਈਮ ਨਹੀਂ ਹੈਗਾ ਨਾ ਵੀ ਅਗਲਾ ਸਹੀ।
ਹਾਂਜੀ ਹਾਂ, ਜਿੰਨੀ ਕੁ ਗੱਲ ਆ ਕੀਤੀ ਉਨੀ ਕੁ ਨਿਕਲੂ ਜੀ।
ਠੀਕ ਆ ਵੀਰੇ, ਠੀਕ ਆ। ਚਾਹੇ ਦੋ ਡੰਗ ਚੋਲੇ ਵੀਰੇ, ਠੀਕ ਆ, ਚਾਹੇ ਚਾਰ ਡੰਗ ਭਰਾ ਚੋ ਕੇ ਬਾਈ ਕਹਿੰਦਾ ਲਿਜਾ ਸਕਦੇ ਹੋ ਪੂਰੀਆਂ।
ਚਾਹੇ ਚਾਰ ਡੰਗ ਚੋਲੇ ਜੀ ਅਗਲਾ, ਨਾਲੇ ਹੈਗੀ ਉਹ ਸੁੱਕੇ ਕੱਖਾਂ ਤੇ, ਕੋਈ ਫੀਡ ਕੋਈ ਲੇਟੀ ਕੁਛ ਨਹੀਂ ਹੈਗੀ ਦੋਨਾਂ ਨੂੰ ਜੀ।
ਠੀਕ ਆ, ਓਕੇ।
ਮਨੋ ਸੂਈ ਹੋਈ ਤੜਕੇ ਆ ਜੀ।
ਤੇ ਬਾਈ ਆਪਾਂ ਇਹਦਾ ਰੇਟ ਯਾਰ ਜਾਇਜ਼ ਆ
ਇਹਦਾ ਪਝੱਤਰ ਹਜ਼ਾਰ ਜੀ।
ਪਝੱਤਰ, ਕਿੰਨਾ ਕੁ ਮਾਣ ਤਾਣ ਹੋਰ ਕਰ ਦੋਗੇ?
ਬਸ ਇਹ ਨੂੰ ਛੋਟ ਛੱਪਾ ਕਰ ਦਾਂਗੇ ਜੀ, ਪਹੁੰਚ ਕਰ ਦਾਂਗੇ।
ਕਰ ਦੋਗੇ?
ਹਾਂਜੀ ਹਾਂ,
ਠੀਕ ਆ। ਲੋ ਭਰਾ, ਇਹ ਵੀ ਤੋਰਾ ਤਾਰਾ ਦਿਖਾਦਾ ਕਰਮਾਂ ਵਾਲੀ ਨੂੰ। ਹਾਂ ਬਾਈ, ਗੱਭਣ ਦਾ ਦੱਸੋ ਵੀਰੇ।
ਇਹ ਦੂਜੇ ਸੂਏ ਹੈ ਜੀ,
ਹਾਂਜੀ,
ਤੇ ਇਹਦੇ ਹਫ਼ਤਾ ਤੱਕ ਬਾਕੀ ਆ ਜੀ। ਬਾਕੀ ਕਰਮ ਵਾਲਿਆਂ ਦਾ ਕਿਹਦਾ ਸੂਆ ਬੰਨਣਾ ਜੀ।
ਠੀਕ ਆ। ਹਾਂਜੀ ਹਾਂਜੀ,
ਲੇਵਾ ਲੂਆ ਪੂਰਾ, ਠੰਡੀ ਸੀ ਲੈ ਵੀ ਪੂਰੀ ਆ ਜੀ।
ਠੀਕ ਆ,
ਇਹ ਮਰਜ਼ੀ ਦਾ ਮਾਰੀ ਚਲੋ ਇਹਦੀਆਂ ਬੈਠੇ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਨੂੰ ਵੀ। ਲਓ ਜੀ, ਢਿੱਲਾ ਢੁੱਲਾ ਕਾਫੀ ਇਹ ਕਰਮ ਵਾਲੀ।
ਇਹ ਵੀ ਵੀਹ ਲੀਟਰ ਦੁੱਧ ਆਰਾਮ ਨਾਲ ਕੱਢੂ ਵਿਚਾਰੀ ਫੁੱਲ ਹੱਥ ਨਾਲ ਜੀ। ਕੱਦ ਕੁੱਦ ਬਹੁਤ ਆ ਵਹਿੜੀ ਦਾ, ਵੱਡੀ ਬਹੁਤ ਆ ਜੀ।
ਠੀਕ ਆ, ਬਾਕੀ ਠੀਕ ਆ ਜੀ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਥਣ ਥੁਣ ਬਹੁਤ ਸੋਹਣਾ ਲੱਗਿਆ ਵਾ ਕਰਮ ਵਾਲੀ, ਢਿੱਲਾ ਢੁੱਲਾ ਕਾਫੀ ਆ। ਹਲੇ ਦਿਨ ਪਿਆ ਬਈ, ਹਲੇ
ਦਿਨ ਪਿਆ ਜੀ, ਹਫਤਾ ਲੈ ਜੂ ਹਲੇ ਘੱਟੋ।
ਹਫਤਾ ਲੈ ਜੀ ਭਰਾ। ਲਓ ਜੀ, ਲਿਆਓ ਭਰਾ।
ਖੜਨੀ ਖੁੜਨੀ ਬੱਸੀ ਦੀ ਬਹੁਤ ਚੰਗੀ ਆ ਜੀ, ਕੱਦ ਕਾਠ ਬਹੁਤ ਹੈਗਾ, ਲੇਵਾ ਲੂਆ ਵਧੀਆ।
ਹਾਂਜੀ ਹਾਂਜੀ, ਠੀਕ ਹੈ ਬਈ।
ਆਇਆ ਬਤੇ
ਲਿਆਓ ਲਿਆਓ ਲਿਆਓ, ਲੈ ਚੱਲ ਵੀਰੇ।
ਆਇਆ ਵਧੀਆ।
ਲਓ ਜੀ, ਲੇਵਾ ਲੂਵਾ ਬਹੁਤ ਸੋਹਣਾ ਕਰਮਾਂ ਵਾਲੀ ਦਾ।
ਢਿੱਲਾਂ ਬਹੁਤ ਪਈਆਂ ਜੀ ਹਲੇ,
ਠੀਕ ਆ, ਠੀਕ ਆ। ਲਓ ਜੀ, ਇਧਰਲੀ ਸਾਈਡ ਚੈੱਕ ਕਰ ਸਕਦੇ ਹੋ। ਬਚੀ ਹੈਗੀ ਪਰ ਉਹ ਛੋਟੀ ਆ ਨਾ।
ਬਚੀ ਉਹਦਾ ਮਾੜੀ ਜੀ ਆ ਜੀ।
ਹਾਂ ਹਾਂ, ਢਿੱਲਾ ਕਾਫੀ ਪਈ ਆ, ਠੀਕ ਹੈ ਨਾ।
ਢਿੱਲਾਂ ਦੇਖੋ ਕਿੰਨੀਆਂ ਪਈਆਂ ਜੀ ਹਲੇ, ਪੂਰੀ ਠੰਡੀ ਸੀ ਹਲੇ। ਮੈਂ ਕੋਈ ਰੰਗ ਦੇਖ ਕੇ ਡਰ ਜਾਂਦਾ ਅਗਲਾ, ਕਹਿੰਦਾ ਕਾਲੇ ਤੋਂ ਨਾ ਜੀ।
ਨਹੀਂ ਨਹੀਂ ਨਹੀਂ, ਸੋਹਣੀ ਹੈ ਗਾਂ ਬਈ।
ਹਾਂਜੀ ਹਾਂ, ਜਿਹੜੀ ਚੀਜ਼ ਕਹੀ ਆ ਸਾਹਮਣੇ ਹੀ ਆਊ ਜੀ, ਜਾਇਜ਼ ਹੋਊ ਜੀ।
ਹਾਂ ਹਾਂ, ਬਾਕੀ ਆਪਾਂ ਦਿਖਾਤਾ ਸਾਰਾ ਕੁਛ, ਐ ਨਹੀਂ ਵੀ ਅਗਲਾ।
ਲੇਵਾ ਵਾਲੇ ਨਾੜਾਂ ਨੂੜਾਂ ਬਹੁਤ ਬੱਸੀ ਦੇ ਜੀ, ਇਹਦੇ ਵੀ ਬਹੁਤ ਵੰਨ ਲੈਣੀ ਵੀ।
ਹੂੰ, ਠੀਕ ਆ। ਇਹ ਬਾਈ
ਮੰਨਣ ਆ ਵੀ ਤੜਕੇ ਚਾਰ ਵਜੇ ਦੀ ਚੋਈ ਵੀ ਆਈ ਆਪਣੀ, ਉਹ ਤੜਕੇ ਤਿੰਨ ਕੁ ਵਜੇ ਚੋਲੀ ਸੀਗੀ।
ਅੱਛਾ, ਠੀਕ ਆ।
ਨਹੀਂ ਸਾਰੇ ਪਸ਼ੂ ਚਾਰ ਕੁ ਵਜੇ ਚੋ ਲੈਂਦੇ ਆਪਾਂ ਸਵੇਰੇ।
ਤੇ ਇਹਦਾ ਰੇਟ ਭਰਾ ਯਾਰ ਜਮਾ ਜਾਇਜ਼
ਉਹਦਾ ਪਚਾਸੀ ਹਜ਼ਾਰ ਜੀ।
ਤੇ ਕਿੰਨਾ ਕੁ ਮਾਣ ਤਾਣ ਕਰ ਦੋਗੇ?
ਕਰ ਦਾਂਗੇ ਛੋਟ ਛੱਪਾ ਜੀ ਉਹ ਚੋਂ, ਬਾਕੀ ਜਿਵੇਂ ਗਾਹਕ ਹੁੰਦਾ ਹੋਇਆ ਹੋ ਜਾਊਗਾ ਜੀ।
ਠੀਕ ਆ, ਪੂਰਾ ਠੀਕ ਆ। ਲੋ ਭਰਾ, ਬਾਈ ਕੋਲ ਟੌਪ ਦੀਆਂ ਤਿੰਨੇ ਗਾਵਾਂ, ਠੀਕ ਹੈ ਜੀ। ਪਿੰਡ ਕਾਤਰੋਂ, ਘਰ ਖੇਤਾਂ 'ਚ ਤੇ ਜ਼ਿਲ੍ਹਾ ਇਹਨੂੰ ਪੈਂਦਾ ਜੀ ਸੰਗਰੂਰ। ਜੇ ਕਿਸੇ ਨੇ ਤਾਜ਼ੀ ਲੈਣੀ ਹੈ ਤਾਂ ਤਾਜ਼ੀ ਮਿਲ ਜੂ, ਜੇ ਕਿਸੇ ਨੇ ਗੱਭਣ ਲੈਣੀ ਹੈ ਤਾਂ ਗੱਭਣ ਲੈ ਜਾਓ, ਠੀਕ ਹੈ ਨਾ। ਬਾਈ ਦਾ ਨੰਬਰ ਲਿਖਾਂਗੇ ਭਰਾ ਟਾਈਟਲ 'ਚ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ, ਠੀਕ ਹੈ ਨਾ, ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕ ਕਰ ਸਕੀਏ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.